जब ठंडी नहीं होती तब तब काम चलता है, अच्छा चलता है।
फिर तो माड़ा मोटा फिर चालू रहता है गर्मी में थोड़ा, लेकिन ठंड के कोई बाहर तो निकल नहीं रहा।
ਕਾਰਨ ਕੰਪਨੀ ਵਾਲੇ ਨੇ ਕੁਝ ਸਮਝਦੇ ਨਹੀਂ ਜੀ, ਉਹਨਾਂ ਨੂੰ ਤਾਂ ਬਸ ਕੰਮ ਚਾਹੀਦਾ, ਜਿਵੇਂ ਮਰਜ਼ੀ ਕੰਮ ਕਰਕੇ ਦਿਓ ਜੀ।
अरे कहूँ दो ढाई सौ रुपये का काम होता बहुत ज़्यादा सारा दिन में, जब काम ही नहीं ज़्यादा चल रहा।
ਉਸ ਹਿਸਾਬ ਨਾਲ ਫਿਰ ਘਰੋਂ ਨਿਕਲਣਾ ਥੋੜ੍ਹਾ ਔਖਾ ਹੋ ਜਾਂਦਾ ਜੀ। ਜੇ ਤੇਜ਼ ਭਜਾਨੇ ਧੁੰਦ ਦੇ ਕਾਰਨ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ।
ਕਿੰਨੇ ਪਰਸੈਂਟ ਅਸਰ ਪੈ ਰਿਹਾ ਜੀ ਤੁਹਾਡੇ ਤੇ ਕੰਮ ਕਮਾਈ ਤੇ?
ਸਾਡੇ ਘੱਟ ਤੋਂ ਘੱਟ ਤੀਹ ਪੈਂਤੀ ਪਰਸੈਂਟ, ਚਾਲੀ ਪਰਸੈਂਟ ਪੈ ਜਾਂਦਾ ਜੀ। ਇੱਕ ਅੱਧਾ ਰਹਿ ਜਾਂਦਾ, ਅੱਧੇ ਤੋਂ ਵੀ ਕੋਈ ਆਸ ਨਹੀਂ ਹੁੰਦੀ ਉਹ ਵੀ।
ਠੀਕ ਠਾਕ ਹੈ, ਇੰਨਾ ਚੱਲਦਾ ਰਹਿੰਦਾ ਵਾ, ਕਿਉਂ ਬੰਦੇ ਨਿਕਲਦੇ ਰਹਿੰਦੇ ਨੇ, ਉਹ ਕੰਮ ਚੱਲਦਾ ਵਾ। ਠ- ਠੰਡੀਆਂ ਦੇ ਧੁੱਪ ਨਿਕਲਦਾ ਨਹੀਂ ਪਿਆ ਵਾ, ਇਸ ਕਰਕੇ ਕੰਮ ਚੱਲ ਨਹੀਂ ਰਿਹਾ ਵਾ।
असर है, ऐसा नहीं कि हम लोग का भी है, सभी को है। जितना ठंडी वाला जो बेच रहे हैं वो सभी को असर है।
ਸਤਿ ਸ਼੍ਰੀ ਅਕਾਲ ਜੀ, S M Z news ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਅਮਨਦੀਪ ਸਿੰਘ ਸ- ਸਵਾਗਤ ਕਰਦਾ ਹਾਂ। ਉੱਤਰੀ ਭਾਰਤ ਵਿੱਚ ਠੰਡ ਦਾ ਪ੍ਰਕੋਪ ਲਗਾਤਾਰ ਜਾਰੀ ਹੈ। ਪਹਾੜੀ ਇਲਾਕਿਆਂ ਵਿੱਚ ਬਰਫ਼ ਪੈ ਰਹੀ ਹੈ, ਜਿਸ ਦਾ ਅਸਰ ਮੈਦਾਨੀ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਬੇਸ਼ੱਕ Punjab ਸਰਕਾਰ ਵੱਲੋਂ ਸਕੂਲੀ ਬੱਚਿਆਂ ਨੂੰ ਰਾਹਤ ਦਿੱਤੀ ਗਈ ਹੈ, ਉਹਨਾਂ ਦੀ ਛੁੱਟੀਆਂ ਦਾ ਵਾਧਾ ਕੀਤਾ ਗਿਆ ਹੈ, ਲੇਕਿਨ ਰੋਜ਼ ਮਰਿਆਦਾ ਦੇ ਕੰਮ ਕਰਨ ਵਾਲੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਕਿੱਦਾਂ ਕੰਮ ਤੇ ਆਉਂਦੇ ਨੇ, ਠੰਡ ਦਾ ਅਸਰ ਹੈ, ਧੁੰਦ ਦਾ ਅਸਰ ਹੈ, ਉਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਓ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਲੋਕਾਂ ਦੀ ਜਾਣਕਾਰੀ ਲੈਂਦੇ ਹਾਂ। ਇੱਕ ਰਕਸ਼ਾ ਚਾਲਕ ਵੀਰ ਮਿਲੇ ਨੇ ਸਾਨੂੰ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕੀ ਨਾਮ ਹੈ ਜੀ ਤੁਹਾਡਾ?
हाँ जी, नाम छोटे लाल।
छोटे लाल, अभी कैसा काम चल रहा है आपका?
काम ठंड के कारण तो मतलब काम डाउन चल रहा।
क्या कारण है काम डाउन?
ठंडी की वजह से मतलब इसे काम डाउन चल रहा।
ठंडी ज़्यादा है, इसी के कारण मतलब
बहुत ठंडी ज़्यादा अधिक।
जब ठंडी नहीं होती तब तब काम चलता है, अच्छा चलता है।
फिर तो माड़ा मोटा फिर चालू रहता है गर्मी में थोड़ा, लेकिन ठंड के वजह कोई बाहर तो निकल नहीं रहा और इतना ठंडे पड़ रहा।
अच्छा, अभी अभी कितना कमा लेते हो अभी?
तो अरे कहूँ दो ढाई सौ रुपये का काम होता बहुत ज़्यादा सारा दिन में, जब काम ही नहीं ज़्यादा चल रहा, बस खान पीन मेरे को हो रहा।
अच्छा, ठीक है, शुक्रिया बात करने के लिए।
हाँ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਵਿਕਰਮ ਸਿੰਘ ਹੈ ਜੀ।
ਵਿਕਰਮ ਸਿੰਘ ਜੀ, ਕੀ ਕੰਮ ਕਰਦੇ ਤੁਸੀਂ?
ਮੈਂ ਸਰ ਪ੍ਰਾਈਵੇਟ ਜੋਬ ਕਰਦਾ ਸੀਗਾ ਜੀ।
ਹੁਣ ਕੀ ਕਰ ਰਹੇ ਹੋ ਇਸ ਟਾਈਮ?
ਮੈਂ ਇਸ ਟਾਈਮ ਸਰ ਠੰਡ ਹੀ ਇੰਨੀ ਹੋ ਗਈ ਅਤੇ ਧੁੰਦ ਕਾਰਨ ਥੋੜ੍ਹਾ ਨਾ ਕੰਮ 'ਤੇ ਬਹੁਤ ਜ਼ਿਆਦਾ ਅਸਰ ਪਿਆ, ਜਿਹਦੇ ਕਰਕੇ ਕਸਟਮਰ ਕੋਲ ਜਾਈਦਾ ਸੀ ਅਤੇ ਪਹੁੰਚ ਟਾਈਮ ਨਾਲ ਪਹੁੰਚਿਆ ਨਹੀਂ ਜਾਂਦਾ ਸੀ। ਕਸਟਮਰ ਨੇ ਕੰਪਲੇਂਟ ਵਗੈਰਾ ਕਰਤੀ ਅਤੇ ਉਹਨਾਂ ਨੇ ਮੈਨੂੰ ਕਹਿ ਤਾ ਕਿ ਤੁਸੀਂ ਰਿਜ਼ਾਈਨ ਪਾ ਦਿਉ। ਉਹਨਾਂ ਨੇ ਮੈਨੂੰ ਜੋਬ ਤੋਂ ਲੀਵ ਕਰਤਾ ਜੀ ਉਹਨਾਂ ਨੇ ਮੈਨੂੰ।
ਮਤਲਬ ਤੁਹਾਨੂੰ ਉਹਨਾਂ ਨੇ ਹਟਾ ਦਿੱਤਾ ਗਿਆ ਠੰਡ ਦੇ ਕ- ਇਹਦਾ ਕਾਰਨ ਕੀ ਮੰਨਦੇ ਹੋ ਹਟਾਉਣ ਦਾ?
ਇਹੀ ਜੀ ਠੰਡ ਹੀ ਇੰਨੀ ਹੈ ਜੀ, ਹੁਣ ਕੀ ਕਰੀਏ, ਠੰਡ 'ਚ ਮੋਟਰਸਾਈਕਲ ਵੀ ਨਹੀਂ ਚੱਲਦੇ, ਐਕਟੀਵਾ ਵੀ ਨਹੀਂ ਚੱਲਦੀ ਜੀ। ਉਸ ਹਿਸਾਬ ਨਾਲ ਫਿਰ ਘਰੋਂ ਨਿਕਲਣਾ ਥੋੜ੍ਹਾ ਔਖਾ ਹੋ ਜਾਂਦਾ ਜੀ। ਜੇ ਤੇਜ਼ ਭਜਾਨੇ ਧੁੰਦ ਦੇ ਕਾਰਨ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ ਜੀ। ਆਪਣੀ ਬੰਦੇ ਨੇ ਹੈਲਥ ਵੀ ਦੇਖਣੀ ਹੈ ਜੀ, ਸਾਰਾ ਕੁਝ ਦੇਖਦੇ। ਕਾਰਨ ਕੰਪਨੀ ਵਾਲੇ ਨੇ ਕੁਝ ਸਮਝਦੇ ਨਹੀਂ ਜੀ, ਉਹਨਾਂ ਨੂੰ ਤਾਂ ਬਸ ਕੰਮ ਚਾਹੀਦਾ, ਜਿਵੇਂ ਮਰਜ਼ੀ ਕੰਮ ਕਰਕੇ ਦਿਓ ਜੀ।
ਦੇਖੋ ਜੀ, ਠੰਡ ਦਾ ਅਸਰ ਇੰਨਾ ਹੋ ਰਿਹਾ ਕਿ ਜੋ ਪ੍ਰਾਈਵੇਟ ਜੌਬ ਕਰ ਰਹੇ ਨੇ ਉਹਨਾਂ ਨੇ ਧੁੰਦ ਕਾਰਨ ਲੇਟ ਹੋ ਜਾਂਦੇ ਨੇ, ਠੰਡ ਦੇ ਕਾਰਨ ਲੇਟ ਹੋ ਜਾਂਦੇ ਨੇ। ਇਹ ਵੀਰ ਦੱਸ ਰਿਹਾ ਹੈ ਵੀ ਮੈਨੂੰ ਠੰਡ ਦੇ ਕਾਰਨ ਨੌਕਰੀ ਤੋਂ ਉਹਨਾਂ ਨੇ ਹਟਾ ਦਿੱਤਾ ਗਿਆ ਹੈ।
ਤੇ ਵੀਰ ਜੀ, ਹੁਣ ਤੁਸੀਂ ਨਵਾਂ ਕੰਮ ਦੇਖੋਗੇ ਕਿ ਠੰਡ ਤੋਂ ਬਾਅਦ ਹੀ ਦੇਖੋਗੇ ਹੁਣ?
ਨਹੀਂ ਜੀ, ਕੰਮ ਤਾਂ ਦੇਖਣਾ ਪੈਣਾ ਜੀ, ਘਰ ਦਾ ਗੁਜ਼ਾਰਾ ਕਿੱਦਾਂ ਕਰਨਾ ਜੀ।
ਗੱਲਬਾਤ ਕਰਨ ਲਈ ਧੰਨਵਾਦ ਵੀਰ ਜੀ, ਓਕੇ, ਸ਼ੁਕਰੀਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਵਿਪਨ ਕੁਮਾਰ ਹੈ ਜੀ।
ਵਿਪਨ ਕੁਮਾਰ ਜੀ, ਕਿੱਦਾਂ ਦਾ ਕੰਮਕਾਰ ਚੱਲ ਰਿਹਾ? ਕੋਈ ਠੰਡ ਦਾ ਅਸਰ ਹੈ?
ਠੰਡ ਦਾ ਅਸਰ ਹੁੰਦਾ ਜੀ, ਇਹ ਦਿਨਾਂ 'ਚ ਵੈਸੇ ਹੀ ਹੁੰਦਾ ਜੀ, ਕੰਮ ਘਰ ਅੱਧੇ ਰਹਿ ਜਾਂਦੇ ਆ ਜੀ ਇਹ।
ਕਿੰਨੇ ਪਰਸੈਂਟ ਅਸਰ ਪੈ ਰਿਹਾ ਜੀ ਤੁਹਾਡੇ ਤੇ ਕੰਮ ਕਮਾਈ ਤੇ?
ਸਾਡੇ ਘੱਟ ਤੋਂ ਘੱਟ ਤੀਹ ਪੈਂਤੀ ਪਰਸੈਂਟ ਚਾਲੀ ਪਰਸੈਂਟ ਪੈ ਜਾਂਦਾ ਜੀ, ਇੱਕ ਅੱਧਾ ਰਹਿ ਜਾਂਦਾ, ਅੱਧੇ ਤੋਂ ਵੀ ਕੋਈ ਆਸ ਨਹੀਂ ਹੁੰਦੀ ਉਹ ਵੀ।
ਗੁਜ਼ਾਰਾ ਹੋ ਜਾਂਦਾ ਹੈ?
ਬਿਲਕੁਲ, ਜਿਹੜਾ ਪਰਮਾਤਮਾ ਨੇ ਦੇਣਾ ਜੀ ਉਹ ਤਾਂ ਦੇ ਹੀ ਦੇਣਾ ਜੀ। ਮਿਹਨਤ ਆਪਾਂ ਹੀ ਕਰਨੀ ਹੈ, ਕਰਮ ਵੀ ਕਰਨਾ ਜੀ।
ਮਤਲਬ ਖੁਸ਼ ਹੋ?
ਖੁਸ਼ ਰਹਿਣਾ ਪਏਗਾ ਜੀ, ਹੁਣ ਹਾਲਾਤ ਦਾ ਮੁਕਾਬਲਾ ਕਰਾਂਗੇ ਤਾਂ ਖੁਸ਼ ਹੋ ਕੇ ਕਰਾਂਗੇ ਜੀ, ਰੋ ਕੇ ਤਾਂ ਕੁਝ ਮਿਲਣਾ ਨਹੀਂ ਜੀ ਇਹ।
ਸ਼ੁਕਰੀਆ, ਓਕੇ, thank you. ਕੀ ਨਾਮ ਆ ਜੀ ਆਪਣਾ?
ਅਰਜੁਨ ਹੈ ਸਰ।
ਠੰਡ ਦਾ ਅਸਰ ਕਿੰਨਾ ਕੁ ਪਿਆ, ਕਿੰਨਾ ਕੁ ਕੰਮ ਹੋ ਰਿਹਾ?
ਕੰਮ ਮੁੰਮ ਤਾਂ ਚੱਲ ਨਹੀਂ ਰਿਹਾ, ਠੰਡ ਬਹੁਤ ਜ਼ਿਆਦਾ ਆ।
ਠੰਡ ਦਾ ਅਸਰ ਲੱਗ ਰਿਹਾ ਤੁਹਾਨੂੰ ਵੀ ਠੰਡ ਪੈ ਰਹੀ ਹੈ ਵੀ ਤਾਂ ਨਹੀਂ ਕੰਮ ਹੋ ਰਿਹਾ?
ਹਾਂਜੀ ਹਾਂਜੀ।
ਤੇ ਗਰਮੀਆਂ ਦੇ ਵਿੱਚ ਕੰਮ ਜ਼ਿਆਦਾ ਹੁੰਦਾ?
ਗਰਮੀਆਂ 'ਚ ਠੀਕ ਠਾਕ ਹੈ, ਇੰਨਾ ਚੱਲਦਾ ਰਹਿੰਦਾ ਵਾ, ਕਿਉਂ ਬੰਦੇ ਨਿਕਲਦੇ ਰਹਿੰਦੇ ਨੇ, ਉਹ ਕੰਮ ਚੱਲਦਾ ਵਾ। ਠੰਡ ਠੰਡੀਆਂ ਦੇ ਧੁੱਪ ਨਿਕਲਦਾ ਨਹੀਂ ਪਿਆ ਵਾ, ਇਸ ਕਰਕੇ ਕੰਮ ਚੱਲ ਨਹੀਂ ਰਿਹਾ ਵਾ।
ਕੀ ਨਾਮ ਹੈ ਤੁਹਾਡਾ?
ਅਸ਼ੋਕ ਨਾਂ ਜੀ।
ਕੀ ਕੰਮ ਕਰਦੇ ਹੋ ਜੀ ਤੁਸੀਂ?
ਪੇਂਟ ਦਾ ਜੀ।
ਕਿੱਦਾਂ ਠੰਡ ਦੇ ਦਾ
ਕੰਮ ਬਹੁਤ ਡਾਊਨ ਹੈ ਜੀ, ਕੰਮ ਮੰਦਵਾਰੀ ਹੈ, ਕੰਮ ਬੰਦ ਪਿਆ ਸਾਰਾ।
ਕਿਉਂ ਕੰਮ ਬੰਦ ਪਿਆ, ਕੀ ਕਾਰਨ ਆ?
ਠੰਡ ਕਰਕੇ।
ਅੱਛਾ, ਠੰਡ ਤੋਂ ਬਿਨਾਂ ਜੇ ਠੰਡ ਨਹੀਂ ਪੈਂਦਾ ਕੰਮ ਚੱਲਦਾ ਪੂਰਾ?
ਚੱਲਦਾ ਰਹਿੰਦਾ ਭਾਜੀ।
ਕੀ ਨਾਮ ਹੈ ਜੀ?
जी, मोहम्मद मुस्लिम अंसारी।
मोहम्मद जी, आपने सर्दी कपड़े का दुकान लगाई है, ठीक है ना? कैसा असर है, क्या कितनी सेल हो रही है अभी?
जी, कहीं पाँच छः, कभी सात भी हो जाता है, कभी आठ भी हो जाता है, इससे ज़्यादा नहीं हो पर लगता है।
नहीं।
जैसे जैसे आप कस्टमर के ऊपर में होता है, जितना आता है चेक कर लेते है, कल चला जाता है, वही हिसाब से हम लोग का भी मार्केटिंग नहीं है सर।
कि क्या कारण है मार्केट का, क्या क्या कारण है इसका?
जो वो जैसे ग्राहक के ऊपर में है, जैसे पब्लिक का भी कम आ रही है ठंडी से, इसको वजह से अभी नहीं घर से निकल रहा है ना, इसको वजह से भी हम लोग का नहीं चल रहा है।
ठंडी का मतलब असर दिख रहा है क्योंकि लोग घरों से नहीं निकल रहे, इसी का कारण है कि आपकी सेल कम है, इसी का असर है।
जी, सभी को असर है, ऐसा नहीं है कि हम लोग का भी है, सभी को है, जितना ठंडी वाला जो बेच रहे हैं वो सभी को असर है। जी सर।
ਜਿੱਦਾਂ ਕਿ ਠੰਡ ਦਾ ਵਧੀ ਹੈ, ਠੰਡ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜਦੋਂ ਠੰਡ ਵਧਦੀ ਤਾਂ ਆਪਾਂ ਰਜਾਈ ਵੱਲ ਨੂੰ ਦੌੜਦੇ ਹਾਂ। ਇੱਕ ਰਜਾਈਆਂ ਵਾਲਾ ਵੀਰ ਹੀ ਸਾਨੂੰ ਮਿਲਿਆ, ਉਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿੱਦਾਂ ਦਾ ਉਹਨਾਂ ਦਾ ਕਾਰੋਬਾਰ ਚੱਲ ਰਿਹਾ, ਠੰਡ ਦਾ ਕਿੰਨਾ ਕੁ ਅਸਰ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
मोहम्मद सुलेमान।
मोहम्मद जी, अ, अभी सुलेमान जी, अभी ठंड पड़ रही है कि कितना का सेल हो रही है रजाई?
सुलेमान। ठंड तो बहुत पड़ रहा है, बाकी काम नहीं है रजाई का, सेल उल कुछ नहीं हो रहा है अभी, बस मंदा बहुत है। और जिस जिस हिसाब से अभी काम चल रहा है, इतने महंगाई में जब भी कुछ नहीं हो रहा है।
क्या कारण है कि आपकी सेल क्यों नहीं हो रही?
क्योंकि जितना ठंड पड़ता है ना उतना सेल घट जाता है ये रजाई में।
क्या अभी लोग घरों से नहीं निकल रहे, क्या कारण है अभी ठंडी के कारण?
ठंड के वजह से लोग अभी घरों से नहीं निकल रहे हैं, इसी कारण से।
अच्छा, आज जब ठंड कम हो जाएगी तो सेल होगी, आपकी उम्मीद है?
जब ठंड कम हो जाएगा ना तो फिर काम इक्का दुक्का चलने का उम्मीद है मुझे, जो काम चलेगी। अभी ज़्यादा ठंड में लोग घर से नहीं निकल रहे हैं, काम नहीं अभी होना है जिस हिसाब से होना चाहिए, जिस हिसाब से काम ठंड है उस हिसाब से काम नहीं हो रहा है।
ਠੰਡ ਦੇ ਬਾਰੇ ਲੋਕਾਂ ਨਾਲ ਗੱਲਬਾਤ ਕਰੀ, ਲੋਕਾਂ ਦੇ ਕੰਮਕਾਰਾਂ ਤੇ ਕੀ ਅਸਰ ਪੈ ਰਿਹਾ। ਠੰਡ ਦਾ ਅਸਰ ਸਾਫ਼-ਸਾਫ਼ ਲੋਕਾਂ ਦੇ ਕਾਰੋਬਾਰ ਤੇ ਦੇਖ- ਦੇਖਣ ਨੂੰ ਮਿਲ ਰਿਹਾ ਹੈ। ਇਹੋ ਜਿਹੀਆਂ ਅਪਡੇਟ ਦੇਖਣ ਲਈ ਦੇਖਦੇ ਰਹੋ S M Z news. Cameraman Balwinder Singh Babb ਦੇ ਨਾਲ ਮੈਂ ਅਮਨਦੀਪ ਸਿੰਘ।